ਗਾਇਕ kanwar Grewal ਇੱਕ ਵਾਰ ਦੁਬਾਰਾ ਸੁਰਖੀਆਂ ਦੇ ਵਿੱਚ ਆ ਗਏ ਨੇ। ਉਹਨਾਂ ਦਾ ਇੱਕ ਲਾਈਵ ਸ਼ੋਅ ਚੱਲ ਰਿਹਾ ਹੁੰਦਾ, ਜਿਸ ਦੌਰਾਨ ਸਿੱਧੂ ਮੂਸੇਵਾਲੇ ਦੇ ਮਾਪਿਆਂ ਦੇ ਬਾਰੇ ਵਿਸ਼ੇਸ਼ ਟਿੱਪਣੀ ਕਰਦੇ ਨਜ਼ਰ ਆ ਰਹੇ ਨੇ। ਮਾਨਸਾ ਦੇ ਵਿੱਚ ਸ਼ੋਅ ਹੁੰਦਾ ਤੇ ਉਸੇ ਦੌਰਾਨ ਆਪਣੇ ਸ਼ੋਅ ਦੌਰਾਨ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਬਾਰੇ ਟਿੱਪਣੀਆਂ ਕਰਦੇ ਨਜ਼ਰ ਆ ਰਹੇ ਨੇ, ਮੂਸੇਵਾਲਾ ਕਤਲकांਡ ਬਾਰੇ ਟਿੱਪਣੀਆਂ ਕਰਦੇ ਨਜ਼ਰ ਆ ਰਹੇ ਨੇ। ਦਰਅਸਲ ਇੱਕ ਵਿਅਕਤੀ ਨੇ ਇਸ ਸ਼ੋਅ ਦੌਰਾਨ kanwar Grewal ਨੂੰ ਇਹ ਗੁਜ਼ਾਰਿਸ਼ ਕੀਤੀ ਕਿ ਸਿੱਧੂ ਮੂਸੇਵਾਲੇ ਦਾ ਕੋਈ ਗੀਤ ਸੁਣਾ ਦੇਵੇ, ਤਾਂ ਉਦੋਂ kanwar Grewal ਨੇ ਇਨਕਾਰ ਕਰ ਦਿੱਤਾ। ਉਹਨਾਂ ਨੇ ਸਾਫ਼ ਕਿਹਾ ਕਿ ਮੈਨੂੰ ਉਸ ਦਾ ਗੀਤ ਕੋਈ ਨਹੀਂ ਆਉਂਦਾ, ਪਰ ਪੰਜਾਬ ਦੇ ਵਾਸਤੇ ਇੱਕ ਵੱਡਾ ਲਾਸ ਹੈ। ਉਹਨਾਂ ਨੇ ਸਿੱਧੂ ਮੂਸੇਵਾਲੇ ਦੇ ਮਾਪਿਆਂ ਦੇ ਨਾਲ ਹੋਈ ਮੁਲਾਕਾਤ ਦਾ ਜ਼ਿਕਰ ਕੀਤਾ ਔਰ ਖਾਸ ਕਰਕੇ ਮਾਤਾ charan kaur ਨੂੰ ਗਾਇਕ kanwar Grewal ਨੇ ਕੋਈ ਖਾਸ ਸਲਾਹ ਦਿੱਤੀ ਸੀ ਜਦੋਂ ਸਿੱਧੂ ਮੂਸੇਵਾਲੇ ਦੀ ਮੌਤ ਹੁੰਦੀ ਹੈ, ਔਰ ਲੋਕਾਂ ਨੂੰ ਇੱਥੋਂ ਤੱਕ ਕਿਹਾ ਕਿ ਇਸ ਵਾਸਤੇ ਰੱਬ ਅੱਗੇ ਅਰਦਾਸ ਕੀਤੀ ਜਾਵੇ ਕਿ ਸਿੱਧੂ ਦੇ ਮਾਪਿਆਂ ਨੂੰ ਰੱਬ ਹੋਰ ਔਲਾਦ ਦੇਵੇ। ਖੈਰ, kanwar Grewal ਆਪਣੇ ਲਾਈਵ ਸ਼ੋਅ ਦੇ ਵਿੱਚ ਮੂਸੇਵਾਲਾ ਕਤਲकांਡ ਬਾਰੇ ਹੋਰ ਵੀ ਬਹੁਤ ਕੁਝ ਗੱਲਾਂ ਕਰਕੇ ਗਏ ਨੇ, ਖਾਸ ਤੌਰ ਦੇ ਉੱਤੇ ਸਿੱਧੂ ਦੇ ਮਾਪਿਆਂ ਦੇ ਬਾਰੇ ਔਰ ਖਾਸ ਕਰਕੇ ਉਸ ਬਾਰੇ ਜਦੋਂ ਕਤਲकांਡ ਤੋਂ ਬਾਅਦ ਮੂਸੇਵਾਲੇ ਦੇ ਮਾਪਿਆਂ ਦੇ ਨਾਲ ਮੁਲਾਕਾਤ ਹੋਈ ਸੀ kanwar Grewal ਦੀ। ਆਖਿਰ ਮਾਤਾ charan kaur ਨੂੰ ਕੀ ਸਲਾਹ ਦੇ ਗਏ ਸੀ kanwar Grewal, ਆਓ ਤੁਹਾਨੂੰ ਸੁਣਾਉਂਦੇ ਹਾਂ।
ਮੈਨੂੰ ਮੈਂ ਉਹਦੇ ਲਈ ਪਿਆਰ ਹਮੇਸ਼ਾ ਭੇਜਦਾ ਬਾਈ, ਮੇਰੇ ਕਹਿਣ ਦੀ ਲੋੜ ਹੀ ਨਹੀਂ। ਮੈਂ ਅਮਰੀਕਾ ਸੀ ਜਦੋਂ ਮੁੰਡੇ ਦੀ ਮੌਤ ਹੋਈ ਹੈ, ਤੇ ਮੈਂ ਜਿਸ ਦਿਨ ਇੱਥੇ ਆਇਆ ਇੰਡੀਆ ਤਾਂ ਤੀਜੇ ਦਿਨ ਮੈਂ ਉਹਨਾਂ ਦੇ ਘਰੇ ਸੀ। ਪਰ ਮੈਨੂੰ ਆਦਤ ਨਹੀਂ ਫੋਟੋਆਂ ਪਾਉਣ ਦੀ ਕਿ ਮੈਂ ਕਿਸੇ ਦੇ ਦੁੱਖ 'ਚ ਸ਼ਰੀਕ ਹੋਇਆ। ਮੈਨੂੰ ਪਤਾ ਹੈ ਉਹ ਦਰਦ ਹੀ ਉਹਦੇ ਮਾਂ-ਬਾਪ ਦਾ, ਬਾਕੀ ਨਹੀਂ ਆ ਬਾਬਾ। ਇਹ ਜਿਹੜੀਆਂ ਗੱਲਾਂ ਨੇ ਨਾ, ਇਹ ਬਹੁਤ ਸੈਂਸਿਟਿਵ ਨੇ, ਇਹ ਸੈਂਸਿਟਿਵ ਨੇ, ਬਾਤਾਂ ਦਾ ਪਤੰਗੜ ਬਣ ਜਾਂਦਾ। ਪਰ ਇਹ ਗੱਲ, ਇਹ ਧਰਮ ਦੀ ਸਟੇਜ ਹੈ, ਇਹ ਕੰਜਰਖਾਨਾ ਨਹੀਂ ਹੈ। ਇੱਥੋਂ ਜੋ ਬੋਲਾਂਗੇ ਇੱਥੋਂ ਬੋਲਾਂਗੇ। ਜਬ ਤੱਕ ਜੀਏ ਬਾਬਾ, ਕਿਸੇ ਦਾ ਧੀ ਪੁੱਤ ਜਾਂਦਾ ਨਾ, ਉੱਥੇ ਤਾਂ ਜਾ ਜਾ ਕੇ ਟਰੈਕਟਰਾਂ ਨਾਲ ਫੋਟੋਆਂ ਖਿਚਾ ਕੇ ਅਗਲਾ ਐ ਪਾਉਂਦਾ ਵੀ ਲਓ ਜੀ ਮੈਂ ਨਹੀਂ ਪਿਛਲੇ ਮਹੀਨੇ ਤੋਂ ਰੋਟੀ ਖਾਧੀ। ਨਹੀਂ ਬਾਬਾ ਪਹਿਲਾਂ ਹੀ ਕਹਿ ਗਿਆ, ਜਬ ਤੱਕ ਜੀਏ ਮਾਤਾ ਰੋਏ, ਬਹਿਨ ਰੋਏ ਦਸ ਮਾਸਾ ਰੇ, ਤੇਰਾਂ ਦਿਨ ਤੱਕ ਪ੍ਰਿਆ ਰੋਏ ਫੇਰ ਕਰੇ ਘਰਵਾਸਾ। ਉਹ ਕੱਲੀ ਮਾਂ ਹੈ ਬਾਬਾ, ਉਹ ਉਹ ਦੋਨੇ ਜੀ ਉਹਦੇ ਦੇ ਰੋਜ਼ ਮਰਦੇ ਆ, ਉਹ ਰੋਜ਼ ਮਰਦੇ ਆ। ਔਰ ਕੱਲੇ ਸਿੱਧੂ ਦੀ ਬਾਤ ਨਹੀਂ ਹੈ, ਇੱਥੋਂ ਕਿਸੇ ਦਾ ਵੀ ਧੀ ਪੁੱਤ ਜਾਂਦਾ ਹੈ, ਸਾਰਿਆਂ ਦੇ ਆਂਦਰਾਂ ਦੇ ਟੁਕੜੇ ਆ। ਆਪਾਂ ਅਰਦਾਸ ਕਰ ਸਕਦੇ ਹਾਂ। ਉਸ ਮੈਂ ਤਾਂ ਉਦੋਂ ਤੋਂ ਹੀ ਜਦੋਂ ਕੋਈ ਏਦਾਂ ਦਾ ਭਰਾ ਕੋਈ ਕਹਿੰਦਾ ਵੀ ਯਾਰ ਬੋਲ ਉਹਦੇ ਬਾਰੇ, ਮੈਂ ਇੱਕੋ ਹੀ ਗੱਲ ਕਹਿੰਦਾ ਹੁੰਦਾ, ਜੇ ਨਾ ਲਾਇਆ ਕਰੋ ਪੰਜਾਬ ਵਾਲਿਓ, ਜੇ ਨਾ ਲਾਇਆ ਕਰੋ। ਜਿਹਦੇ ਜਿੰਨੇ ਆ ਅਗਲੇ ਦੇ ਘਰੇ ਜਾ ਕੇ ਸੱਚ ਬਿਆਨ ਕਰਿਆ ਕਰੋ ਵੀ ਭਾਈ ਉਸ ਮੁੰਡੇ ਦੇ ਇੰਨੇ ਹੀ ਸਾਹ ਸੀ। ਪਰ ਆਪਾਂ ਕਿਹੜੇ ਮੂੰਹ ਨਾਲ ਫਿਰ ਮਾਈਕ 'ਚ ਬੋਲਦੇ ਆ ਵੀ ਉਹਦੇ ਬਖਸ਼ੇ ਸਾਹ ਹੈ, ਜਿੰਨੇ ਬਖਸ਼ਦਾ ਹੈ, ਉਸ ਮੁੰਡੇ ਨੂੰ ਵੀ ਓਨੇ ਹੀ ਬਖਸ਼ੇ ਸੀ।
ਜੇ ਸੁੱਖ ਦੀ ਗੱਲ ਕਰਨੀ ਆ, ਮੈਂ ਉਹਦੀ ਮਾਤਾ ਨੂੰ ਇਹੀ ਕਹਿ ਕੇ ਆਇਆ ਸੀ, ਮਾਤਾ ਦੁਨੀਆ ਆਊਗੀ, ਇੱਥੇ ਫੋਟੋਆਂ ਖਿਚਾਊਗੀ, ਕਈ ਦਿਲੋਂ ਰੋ ਕੇ ਵੀ ਜਾਣਗੇ, ਇਹ ਵੀ ਨਹੀਂ ਕਿ ਕੋਈ ਪਿਆਰ ਕਰਨ ਵਾਲੇ ਨਹੀਂ, ਦਿਲੋਂ ਰੋ ਕੇ ਵੀ ਜਾਣਗੇ, ਪਰ ਤੇਰਾ ਇੱਕੋ ਹੀ ਸਹਾਰਾ ਹੈ ਇਸ ਵੇਲੇ, ਉਹ ਸੱਚੇ ਪਾਤਸ਼ਾਹ। ਤੜਕੇ ਉੱਠ ਕੇ ਜਪਜੀ ਸਾਹਿਬ ਤੋਂ ਸ਼ੁਰੂ ਕਰ ਲਿਆ ਕਰ ਤੇ ਕੀਰਤਨ ਸੋਹਲੇ ਤੱਕ ਨਿਭ ਜਾ, ਉਹੀ ਚੈਨ ਦੇਊ। ਇੱਥੇ ਦੁਨੀਆ ਦੀ ਕੋਈ ਹੋਰ ਸ਼ੈ ਨਹੀਂ ਹੈ ਜਿਹੜੀ ਤੈਨੂੰ ਸਟੇਬਲ ਕਰ ਦੇ, ਕੋਈ ਹੋਰ ਸ਼ੈ ਨਹੀਂ ਐਸੀ ਜਿਹੜੀ ਸਟੇਬਲ ਕਰ ਦੇ। ਸੋ ਅਸੀਂ ਬਾਹਲਾ ਜਤਾਉਂਦੇ ਨਹੀਂ ਬਾਈ, ਪਰ ਹਰ ਰੋਜ਼ ਸਰਬੱਤ ਦੇ ਭਲੇ ਚ ਹਾਥੀ ਦੀ ਪੈੜ ਚ ਸਾਰੇ ਆ ਜਾਂਦੇ ਬਾਬਾ। ਜਦੋਂ ਕਹੀਦਾ ਨਾ ਮਾਲਕਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਉਹਦੇ ਚ ਆਪਣਾ ਸਿੱਧੂ ਵੀ ਆਉਂਦਾ। ਮੈਂ ਕਿਹਾ ਯਾਰ ਉਹਦਾ ਨਾਂ ਇਕੱਲੇ ਮਾਨਸਾ ਚ ਨਹੀਂ, ਉਹ ਤਾਂ ਦੁਨੀਆ ਚ ਹੈ, ਉਹ ਤਾਂ ਟਰੈਵਲ ਕਰ ਰਿਹਾ ਆਲਰੇਡੀ ਹੈ, ਇਹਦੇ ਚ ਕੋਈ ਸ਼ੱਕ ਨਹੀਂ ਹੈ। ਉਹ ਮੁੰਡੇ ਨੂੰ, ਉਸ ਵੀਰ ਨੂੰ ਜਿੰਨਾ ਬਖਸ਼ਿਆ ਮਹਾਰਾਜ ਨੇ, ਜੋ ਰੁਤਬਾ ਬਖਸ਼ਿਆ ਉਹਦਾ, ਯਾਰ ਚੰਨ ਚੜ੍ਹਦਾ ਹੈ, ਵੇਖਣ ਦੀ ਲੋੜ ਥੋੜੀ ਹੈ, ਕਹਿਣ ਦੀ ਲੋੜ ਥੋੜੀ ਵੀ ਦੇਖ ਚੰਨ ਚੜ੍ਹ ਗਿਆ, ਇਹ ਤਾਂ ਚੜ੍ਹ ਗਿਆ, ਉਹ ਤਾਂ ਚਾਨਣ ਕਰੂਗਾ। ਪਰ ਜਿਹੜੀਆਂ ਸੋਸ਼ਲੀ ਸਾਡੀਆਂ ਕੁਝ ਰਿਸਪੌਂਸਿਬਿਲਟੀਆਂ ਨੇ ਉਹ ਯਾਰ ਸੱਚੀਆਂ ਹੋਣ, ਐਵੇਂ ਸ਼ੂਗਰ ਕੋਟਡ ਗੱਲਾਂ ਮੈਨੂੰ ਨਹੀਂ ਆਉਂਦੀਆਂ ਭਰਾਵਾ। ਆਪਾਂ ਤਾਂ ਕਹਿੰਦੇ ਆ ਵੀ ਦੁੱਖ ਹੈ। ਆ ਪਿਛਲੀ ਇੱਕੀ ਤਰੀਕ ਨੂੰ ਮੇਰੀ ਮਾਂ ਗਈ ਹੈ, ਮੈਂ ਉਦੋਂ ਨਿਊਜ਼ੀਲੈਂਡ ਹੀ ਸੀ, ਪਿੱਛੋਂ ਮੇਰੀ ਮਾਂ ਪੂਰੀ ਹੋ ਗਈ ਤਾਂ ਮੈਂ ਤੇਈ ਨੂੰ ਆਇਆ, ਆ ਕੇ ਸੰਸਕਾਰ ਕੀਤਾ। ਪਰ ਯਾਰ ਅਸੀਂ ਨਹੀਂ ਰੋਏ, ਅਸੀਂ ਘਰ ਚ ਵੈਣ ਨਹੀਂ ਪਾਏ। ਅਸੀਂ ਉੱਥੇ ਜਦੋਂ ਅੰਤਮ ਅਰਦਾਸ ਵੇਲੇ ਉੱਥੇ ਜਿਹੜੀ ਫੋਟੋ ਨਹੀਂ ਰੱਖਦੇ ਅਸੀਂ, ਉੱਥੇ ਮੈਂ ਨਹੀਂ ਲਿਖਿਆ ਯਾਰ ਆਪਦੀ ਮਾਂ ਦੀ ਫੋਟੋ ਤੇ ਸਵਰਗਵਾਸੀ ਮਾਤਾ ਮਨਜੀਤ ਕੌਰ, ਮੈਂ ਨਹੀਂ ਲਿਖਿਆ ਸਵਰਗਵਾਸੀ ਉਹ। ਮੈਨੂੰ ਨਹੀਂ ਪਤਾ ਮੇਰੀ ਮਾਂ ਦੇ ਕਰਮ ਕਿੱਦਾਂ ਦੇ ਸੀ, ਮੈਨੂੰ ਨਹੀਂ ਪਤਾ ਉਹਨੇ ਉਹਨੇ ਬੰਦਗੀ ਕੀਤੀ ਹੈ, ਕਿਸੇ ਦੀ ਨਿੰਦਿਆ। ਬੇਸ਼ੱਕ ਅਸੀਂ ਇਸ ਧਰਤੀ ਤੇ ਆਉਣੇ ਆ, ਸਾਥੋਂ ਲੱਖਾਂ ਗੁਨਾਹ ਹੁੰਦੇ ਆ ਬਾਬੇ, ਲੱਖਾਂ। ਤੇ ਮੈਂ ਪੰਜਾਬ ਨੂੰ ਇੱਕ ਸਵਾਲ ਕਰਨਾ ਹੈ ਕਿ ਜਦੋਂ ਤੁਸੀਂ ਭੋਗਾਂ ਦੇ ਉੱਪਰ ਆਪਦੇ ਪਰਿਵਾਰਾਂ ਦੇ ਜੀ ਨੂੰ ਸਵਰਗਵਾਸੀ ਫਲਾਣਾ ਸੋ ਲਿਖਦੇ ਹੋ, ਕਿੱਥੇ ਲਿਖਿਆ ਗੁਰੂ ਗ੍ਰੰਥ ਸਾਹਿਬ ਜਾਂ ਦੁਨੀਆ ਜਹਾਨ ਦੇ ਕਿਸੇ ਐਸੇ ਗ੍ਰੰਥ 'ਚ ਜਿੱਥੇ ਲਿਖਿਆ ਹੋਵੇ ਕਿ ਭਾਈ ਤੁਹਾਡਾ ਬੰਦਾ ਪੂਰਾ ਹੋ ਗਿਆ, ਇਹ ਸਵਰਗ 'ਚ ਗਿਆ? ਕੋਈ ਇੱਕ ਇੱਕ ਲਫ਼ਜ਼ ਦੇ ਦਿਓ ਮੈਨੂੰ। ਤੇ ਫਿਰ ਕਿਉਂ ਯਾਰ? ਮੈਨੂੰ ਬੜਿਆਂ ਨੇ ਕਿਹਾ, ਕਹਿੰਦਾ ਯਾਰ ਤੂੰ ਮਾਤਾ ਤੇ ਏਦਾਂ ਲਿਖਿਆ। ਮੈਂ ਕਿਹਾ ਨਹੀਂ ਪਤਾ ਮੈਨੂੰ, ਮੈਨੂੰ ਜੰਮਿਆ ਉਹਨੇ, ਆਂਦਰਾਂ ਮੈਂ ਉਹਦੀਆਂ ਅੰਦਰ ਇੱਕ ਭਾਵਨਾ ਹੈਗੀ ਹੈ, ਉਹ ਹਮੇਸ਼ਾ ਰਹੂਗੀ। ਪਰ ਸਾਡੇ ਗੁਰੂਆਂ ਨੇ ਮੈਂ ਕਿਹਾ ਨਹੀਂ ਨਹੀਂ ਸਾਨੂੰ ਇਹ ਤਾਂ ਸਿਖਾਇਆ ਕਿ ਕਿ ਰੋਣ ਲੱਗ ਜਾਓ, ਵੈਣ ਪਾਉਣ ਲੱਗ ਜਾਓ, ਪਿੱਟਣ ਲੱਗ ਜਾਓ ਤੇ ਆ ਗਿਆਨੀ ਗੱਲਾਂ ਕਰੋ ਤੇ ਦੇ ਕੇ ਗੁਰਦੁਆਰੇ ਨੂੰ ਉੱਥੇ ਇੱਕੀ ਇੱਕੀ ਹਜ਼ਾਰ ਰੁਪਇਆ ਨਾਂ ਲਿਖਾਈ ਚੱਲੋ ਕਿ ਫਲਾਣੇ ਗੁਰਦੁਆਰੇ ਨੂੰ ਇੰਨਾ। ਓਏ ਹੋਛੇ ਲੋਕਾਂ ਦਾ ਕੰਮ ਆ, ਬਾਬਾ ਗੁਰੂ ਨਾਨਕ ਦੇ ਪੁੱਤ ਦਾ ਕੰਮ ਨਹੀਂ ਹੈ।
ਇਸ ਕਰਕੇ ਜਨਮ ਤੇ ਮਰਨ ਨੂੰ ਇਹ ਮੈਂ ਤਾਂ ਖਾਣਾ ਲਾਉਣ ਆਇਆ, ਜਨਮ ਮਰਨ ਨੂੰ ਸਮਝ ਬਾਬਾ, ਮੈਂ ਤਾਂ ਇਹ ਮੱਥਾ ਮਾਰ ਰਿਹਾ। ਅਸੀਂ ਡਿਜ਼ਰਵ ਕਰਦੇ ਹਾਂ, ਸਾਨੂੰ ਪਾਤਸ਼ਾਹ ਨੇ ਬਖਸ਼ਿਆ ਉਸ ਸਮੇਂ। ਭਾਵੇਂ ਲੱਖ ਤੇ ਕੋਈ ਹਿੰਦੂ, ਮੁਸਲਮਾਨ, ਸਿੱਖ ਜੋ ਵੀ ਬੈਠਾ, ਸਾਨੂੰ ਸਭ ਨੂੰ ਬਖਸ਼ਿਆ ਯਾਰ ਮਹਾਰਾਜ ਨੇ। ਅਸੀਂ ਚੜ੍ਹਦੀ ਕਲਾ ਵਾਲੇ ਆ। ਪਹਿਲਾਂ ਪੜ੍ਹਿਆ ਸੀ ਨਾ, ਵੇਲੇ ਗਮਾਂ ਦੇ ਵੀ ਵੰਡੀ ਦਾ ਪ੍ਰਸਾਦ ਵੇਖਿਆ, ਤੇਰੇ ਖਾਲਸੇ ਨੂੰ ਸਦਾ ਮੈਂ ਆਜ਼ਾਦ ਵੇਖਿਆ। ਉਹ ਚੜ੍ਹਦੀ ਕਲਾ ਵਾਲੇ ਆਪਾਂ। ਆਪਣੇ ਤੁਹਾਡੇ ਵੀ ਮਾਂ ਪਿਓ ਜਾਣਗੇ, ਸਭ ਦਾ ਜਾਣੇ ਆ ਬਾਬਾ। ਕੋਈ ਚੜ੍ਹਦੀ ਉਮਰ 'ਚ ਵੀ ਜਾਊਗਾ, ਕੋਈ ਜੰਮਦਾ ਵੀ ਜਾਊ, ਕੋਈ ਕੁੱਖ 'ਚ ਵੀ ਜਾਊ। ਇਹ ਉਹਦੀ ਖੇਡ ਆ, ਲੱਤਾਂ ਨਾ ਫਸਾਈ ਇਹਦੇ 'ਚ। ਉਹਦਾ ਭਾਣਾ ਮਿੱਠਾ ਕਰਕੇ ਮੰਨੀ। ਸੋਸ਼ਲ ਪੁਆਇੰਟ ਆਫ View ਤੋਂ ਇੱਕ ਕੰਮ ਕਰ ਸਕਦੇ ਆ, ਸਿੱਧੂ ਦੇ ਮਾਂ ਪਿਓ ਲਈ ਵੀ ਦਿਨ ਰਾਤ ਅਰਦਾਸ ਕਰੋ ਯਾਰ, ਰੱਬ ਉਹਨਾਂ ਨੂੰ ਇੱਕ ਹੋਰ ਦੇ ਦੇ। ਹੈ ਉਹਦੇ ਉਹਦੇ ਘਰੇ ਕੋਈ ਕਮੀ ਥੋੜੀ ਆ? ਐਦਾਂ ਦੀ ਅਰਦਾਸ ਕਰਦਿਆ ਕਰੋ। ਕਈ ਮੈਨੂੰ ਕਹਿੰਦੇ ਹੁੰਦੇ ਆ ਵੀ ਉਹ ਐਂ ਜੇ ਕਰਕੇ ਤੇ ਐਂ ਜੇ ਚੀਕ ਮਾਰ ਕੇ ਵੀ ਲਾ ਉਹਦਾ ਕੀ, ਓਏ ਐਦਾਂ ਨਹੀਂ ਕੁਛ ਹੋਣਾ। ਇਹ ਇਹ ਹੋਛੇ ਲੋਕਾਂ ਦਾ ਕੰਮ ਹੈ, ਇਹ ਫੁਕਰੀਆਂ ਮਾਰਨੀਆਂ ਐਵੇਂ ਆਰਟਿਸਟ ਨੂੰ। ਨੋ ਨੋ ਨੋ, ਉਹਦੇ ਲਈ ਯਾਰ ਖਰਾ ਹੋ ਕੇ ਉਹਦੇ ਲਈ ਮੰਗ, ਉਹਦੇ ਮਾਂ ਪਿਓ ਲਈ ਮੰਗ ਕਹਿ। ਔਰ ਜੇ ਅੱਜ ਤੁਸੀਂ ਇੱਥੋਂ ਦਿਲੋਂ ਕਹਿ ਗਏ ਨਾ, ਕਵਈਏ ਦੀ ਜ਼ੁਬਾਨ ਹੈ, ਉਹਨਾਂ ਨੂੰ ਰੱਬ ਦੇਊਗਾ। ਹੈ ਆ ਭਰ ਲਿਓ ਆਪਦੇ ਫੋਨਾਂ 'ਚ, ਭਰ ਲਿਓ ਇਹਨੂੰ, ਰੱਬ ਉਹਨਾਂ ਨੂੰ ਦੇਊਗਾ। ਪਰ ਚੀਕਾਂ ਕੂਕਾਂ ਨਾਲ ਨਹੀਂ ਪੰਜਾਬ ਵਾਲਿਓ, ਸਿਆਣੇ ਧੀਆਂ ਪੁੱਤ ਬਣੋ ਪੰਜਾਬ ਦੇ, ਸਿਆਣੇ ਧੀਆਂ ਪੁੱਤ ਬਣੋ ਤੇ ਗਲਤੀਆਂ ਦੇ ਨਾਲ ਕਰੋ। ਕਿਆ ਗਲਤੀਆਂ ਨੇ? ਮੈਂ ਤਾਂ ਕਹਿੰਦਾ ਮੈਨੂੰ ਪੁੱਛੋ ਕਿ ਤੂੰ ਆਹ ਗੀਤ ਕਿਉਂ ਗਾਇਆ, ਆਹ ਕੰਮ ਤੂੰ ਕਿਉਂ ਕੀਤਾ, ਆਹ ਗੱਲ ਤੂੰ ਕਿਉਂ ਕੀਤੀ। ਮੇਰੇ ਕੋਲ ਜਵਾਬ ਹੋਊਗਾ ਮੈਂ ਦੇਊਂਗਾ, ਜਾਂ ਤੇ ਨਹੀਂ ਹੋਊਗਾ ਮੈਂ ਮਾਫੀ ਮੰਗੂਗਾ, ਮੈਂ ਮਾਫੀ ਮੰਗੂਗਾ। ਇਹੀ ਜ਼ਿੰਦਗੀ ਹੈ।
Subscribe to One India channel and never miss an update.